ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਲਾਹੌਰ ਸ਼ਹਿਰ ਦੇ ਪਿੰਡ ਸ਼ਾਹਬਾਜ਼ਪੁਰ ਦੀ ਘਟਨਾ ਦੀ, ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਪਿੰਡ ਦੇ ਵਿੱਚ ਗਏ ਸਨ ਉਸ ਟਾਈਮ ਦੀ। ਸ਼ਾਹਬਾਜ਼ਪੁਰ ਪਿੰਡ ਦੇ ਵਿੱਚ ਦੋ ਪਿਓ ਪੁੱਤਰ ਰਹਿੰਦੇ ਸਨ। ਦੋਨੇ ਬਹੁਤ ਜ਼ਿਆਦਾ ਮਿਹਨਤੀ ਸਨ ਅਤੇ ਦੋਨਾਂ ਨੂੰ ਗੁਰੂ ਮਹਾਰਾਜ ਜੀ ਦੀ ਬਾਣੀ, ਗੁਰੂ ਮਹਾਰਾਜ ਜੀ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਸੀ। ਇਸ ਤਰ੍ਹਾਂ ਉਹ ਦੋਨੇ ਬਹੁਤ ਮਿਹਨਤ ਕਰਦੇ, ਕਿਰਤ ਕਰਦੇ ਅਤੇ ਜੋ ਵੀ ਉਹਨਾਂ ਦਾ ਦਸਵੰਧ ਹੁੰਦਾ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਦੇ ਕੇ ਆਉਂਦੇ ਅਤੇ ਉੱਥੇ ਸੇਵਾ ਕਰਦੇ। ਇਸ ਤਰ੍ਹਾਂ ਜੀ ਇੱਕ ਦਿਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਸ਼ਾਹਬਾਜ਼ਪੁਰ ਪਿੰਡ ਦੇ ਵਿੱਚ ਗਏ ਅਤੇ ਉੱਥੇ ਬਹੁਤ ਸੰਗਤ ਇਕੱਠੀ ਹੋਈ ਅਤੇ ਉੱਥੇ ਇਹ ਦੋਵੇਂ ਪਿਓ ਪੁੱਤਰ ਵੀ ਗਏ। ਉੱਥੇ ਇਹਨਾਂ ਦੋਨਾਂ ਪਿਓ ਪੁੱਤਰ ਨੇ ਦੇਖਿਆ ਕਿ ਜਿਹੜੇ ਅਮੀਰ ਲੋਕੀ ਸੀਗੇ ਉਹ ਗੁਰੂ ਮਹਾਰਾਜ ਜੀ ਨੂੰ ਬੇਨਤੀ ਕਰ ਰਹੇ ਸੀ ਕਿ ਉਹ ਉਹਨਾਂ ਦੇ ਘਰ ਪ੍ਰਸ਼ਾਦਾ ਛਕਣ ਲਈ ਆਉਣ। ਤਾਂ ਉਹਨਾਂ ਦੋਨਾਂ ਦੇ ਮਨ ਵਿੱਚ ਵੀ ਆਇਆ ਕਿ ਵੀ ਅਸੀਂ ਵੀ ਗੁਰੂ ਮਹਾਰਾਜ ਜੀ ਨੂੰ ਆਪਣੇ ਘਰ ਪ੍ਰਸ਼ਾਦਾ ਛਕਣ ਲਈ ਸੱਦੀਏ। ਇਸ ਤਰ੍ਹਾਂ ਉਹਨਾਂ ਨੇ ਜੀ ਗੁਰੂ ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਸਾਡੇ ਘਰ ਵੀ ਦਰਸ਼ਨ ਪਾਓ, ਪੈਰ ਆਪਣੇ ਚਰਨ ਪਾਓ ਅਤੇ ਸਾਨੂੰ ਵੀ ਇਸ ਕੰਮ ਦਾ ਮੌਕਾ ਦਿਓ ਤਾਂ ਕਿ ਅਸੀਂ ਵੀ ਤੁਹਾਡੀ ਸੇਵਾ ਕਰ ਸਕੀਏ। ਤਾਂ ਗੁਰੂ ਮਹਾਰਾਜ ਜੀ ਨੇ ਉਹਨਾਂ ਦਾ ਨਿਯੋਤਾ ਸਵੀਕਾਰ ਕਰ ਲਿਆ। ਇਸ ਤਰ੍ਹਾਂ ਜੀ ਉਹ ਘਰੇ ਚਲੇ ਗਏ ਅਤੇ ਦੋਨੇ ਪਿਓ ਪੁੱਤ ਸੋਚਣ ਲੱਗੇ ਕਿ ਵੀ ਅਸੀਂ ਗੁਰੂ ਮਹਾਰਾਜ ਜੀ ਨੂੰ ਪ੍ਰਸ਼ਾਦਾ ਛਕਣ ਲਈ ਨਿਯੋਤਾ ਤਾਂ ਦੇ ਆਏ ਹਾਂ, ਲੇਕਿਨ ਅਸੀਂ ਇੰਨੇ ਵੱਡੇ ਕੰਮ ਦਾ ਪ੍ਰਬੰਧ ਕਿੱਥੋਂ ਕਰਾਂਗੇ? ਇਸ ਤਰ੍ਹਾਂ ਉਹ ਉਹਨਾਂ ਦੋਨਾਂ ਦੇ ਪਿਓ ਪੁੱਤ ਦੇ ਦਿਮਾਗ ਵਿੱਚ ਆਇਆ ਤਾਂ ਉਹ ਹਲਵਾਈ ਕੋਲੇ ਗਏ। ਹਲਵਾਈ ਨੂੰ ਕਹਿੰਦੇ ਕਿ ਵੀ ਤੂੰ ਨਾ 50 ਸਿੱਖਾਂ ਦਾ ਪ੍ਰਸ਼ਾਦਾ ਤਿਆਰ ਕਰਕੇ ਰੱਖੀਂ ਔਰ ਜਿਹੜੇ ਤੇਰੇ ਪੈਸੇ ਹੋਣਗੇ ਸਣੇ ਵਿਆਜ ਅਸੀਂ ਤੈਨੂੰ ਵਾਪਸ ਕਰ ਦੇਵਾਂਗੇ। ਇਸ ਤਰ੍ਹਾਂ ਹਲਵਾਈ ਨੇ ਉਹਨਾਂ ਦੀ ਗੱਲ ਸੀ ਜਿਹੜੀ ਉਹ ਮੰਨ ਲਈ ਅਤੇ ਉਹ ਘਰ ਚਲੇ ਗਏ ਖੁਸ਼ੀ ਖੁਸ਼ੀ ਅਤੇ ਤਿਆਰੀ ਕਰਨ ਲੱਗੇ ਮਹਾਰਾਜ ਜੀ ਦੇ ਆਉਣ ਦੇ ਲਈ। ਕਹਿੰਦੇ ਆ ਨਾ, ਜਿੱਥੇ ਚੰਗੇ ਲੋਕ ਹੁੰਦੇ ਆ ਉੱਥੇ ਮਾੜੀ ਦੁਨੀਆ ਵੀ ਬਹੁਤ ਜ਼ਿਆਦਾ ਹੁੰਦੀ ਹੈ, ਕਲਯੁੱਗ ਆ। ਤਾਂ ਉੱਥੇ ਇੱਕ ਅਮੀਰ ਬੰਦਾ ਆਇਆ, ਉਹਨੇ ਦੇਖਿਆ ਕਿ ਜੇਕਰ ਇਹ ਗਰੀਬ ਲੋਕ ਗੁਰੂ ਮਹਾਰਾਜ ਜੀ ਨੂੰ ਪ੍ਰਸ਼ਾਦਾ ਛਕਾਉਣਗੇ ਤਾਂ ਸਾਨੂੰ ਅਮੀਰਾਂ ਨੂੰ ਕੌਣ ਪੁੱਛੇਗਾ, ਕੌਣ ਕਹੇਗਾ ਕਿ ਅਸੀਂ ਅਮੀਰ ਹਾਂ। ਇਸ ਲਈ ਉਹਨੇ ਜੀ ਉਸ ਹਲਵਾਈ ਨੂੰ ਕਿਹਾ ਕਿ ਇਹ ਤੁਹਾਡਾ ਕਰਜ਼ਾ ਕਿੱਥੋਂ ਚੁਕਾ ਦੇਣਗੇ, ਇਹਨਾਂ ਕੋਲ ਤਾਂ ਕੁਛ ਹੈ ਹੀ ਨਹੀਂ। ਇਸ ਤਰ੍ਹਾਂ ਹਲਵਾਈ ਦਾ ਮਨ ਬਦਲ ਗਿਆ।
ਤਾਂ ਹਲਵਾਈ ਨੇ ਉਸਦੇ ਪੁੱਤਰ ਨੂੰ ਸੱਦ ਕੇ ਕਿਹਾ ਕਿ ਵੀ ਦੇਖੋ, ਮੈਂ ਪ੍ਰਸ਼ਾਦਾ ਤਿਆਰ ਕਰ ਦਿੰਦਾ, ਲੇਕਿਨ ਤੁਹਾਨੂੰ ਪੈਸੇ ਪਹਿਲਾਂ ਦੇਣੇ ਪੈਣਗੇ। ਇਸ ਤਰ੍ਹਾਂ ਉਹ ਪਿਓ ਪੁੱਤਰ ਵਿਚਾਰੇ ਕਹਿਣ ਲੱਗੇ ਕਿ ਸਾਡੇ ਕੋਲ ਇਸ ਵਕਤ ਤਾਂ ਕੋਈ ਪੈਸਾ ਨਹੀਂ, ਲੇਕਿਨ ਅਸੀਂ ਬਾਅਦ ਵਿੱਚ ਤੇਰਾ ਸਾਰਾ ਕਰਜ਼ਾ ਦੇ ਦੇਵਾਂਗੇ। ਤਾਂ ਹਲਵਾਈ ਕਹਿੰਦਾ, ਨਹੀਂ, ਮੈਂ ਇੰਨੇ ਕਰਜ਼ੇ ਦਾ ਬੋਝ ਨਹੀਂ ਚੱਕ ਸਕਦਾ। ਇਸ ਤਰ੍ਹਾਂ ਜੋ ਦੋਨੇ ਪਿਓ ਪੁੱਤਰ ਘਰੇ ਚਲੇ ਗਏ ਤਾਂ ਸੋਚਣ ਲੱਗੇ, ਤਾਂ ਉਹ ਕਹਿੰਦੇ ਕਿ ਅਸੀਂ ਪ੍ਰਸ਼ਾਦਾ ਤਾਂ ਛਕਾਉਣਾ ਹੀ ਛਕਾਉਣਾ ਮਹਾਰਾਜ ਜੀ ਨੂੰ, ਜੋ ਮਰਜ਼ੀ ਹੋ ਜਾਵੇ। ਤਾਂ ਮੁੰਡਾ ਕਹਿੰਦਾ ਆਪਣੇ ਪਿਓ ਨੂੰ, ਕਹਿੰਦਾ ਕਿ ਪਿਤਾ ਜੀ, ਕਿਉਂ ਨਾ ਆਪਾਂ ਸ਼ਾਹੂਕਾਰ ਦੀ ਦੁਕਾਨ ਆ ਜਿਹੜੀ, ਉਹਦੇ 'ਤੇ ਚੋਰੀ ਕਰ ਲਈਏ ਅਤੇ ਉੱਥੋਂ ਸਮਾਨ ਲੈ ਆਈਏ ਅਤੇ ਉਹਦੇ ਪੈਸੇ ਫਿਰ ਬਾਅਦ 'ਚ ਦੇ ਦਾਂਗੇ, ਉਹਨੇ ਪਹਿਲਾਂ ਤਾਂ ਆਪਾਂ ਨੂੰ ਕੁਛ ਦੇਣਾ ਨਹੀਂ ਹੈਗਾ। ਇਸ ਤਰ੍ਹਾਂ ਉਹਦਾ ਪਿਓ ਵੀ ਮੰਨ ਗਿਆ ਕਿ ਪ੍ਰਸ਼ਾਦਾ ਤਾਂ ਛਕਾਉਣਾ ਹੀ ਆ, ਹੁਣ ਹੋਰ ਤਾਂ ਕੋਈ ਰਾਹ ਨਹੀਂ ਸਾਡੇ ਕੋਲ। ਉਹਨਾਂ ਨੇ ਗੁਰੂ ਮਹਾਰਾਜ ਜੀ ਦਾ ਨਾਂ ਲਿਆ ਅਤੇ ਉਹਨਾਂ ਨੇ ਜਾ ਕੇ ਉੱਥੇ ਕੰਧ ਭੰਨੀ ਸ਼ਾਹੂਕਾਰ ਦੀ ਦੁਕਾਨ ਦੀ ਅਤੇ ਉੱਥੋਂ ਸਮਾਨ ਕੱਢਿਆ। ਜਦੋਂ ਉਹ ਸਮਾਨ ਕੱਢ ਰਹੇ ਸੀ, ਸਾਰਾ ਸਮਾਨ ਉਸਦੇ ਪੁੱਤਰ ਨੇ ਉਹਨੂੰ ਬਾਹਰ ਫੜਾ ਦਿੱਤਾ, ਮੂਸੇ ਦੇ ਮੁੰਡੇ ਨੇ। ਅਤੇ ਜਦੋਂ ਉਹ ਆਪ ਨਿਕਲਣ ਲੱਗਿਆ ਤਾਂ ਉਹਦੇ ਵਿੱਚ ਉਹ ਫਸ ਗਿਆ, ਤਾਂ ਉਹ ਤੋਂ ਬਾਹਰ ਨਾ ਹੋਵੇ। ਤਾਂ ਉਸਦੇ ਪਿਓ ਨੂੰ ਇੰਨੀ ਜ਼ਿਆਦਾ ਫਿਕਰ ਲੱਗ ਗਈ ਕਿ ਲੋਕ ਕਹਿਣਗੇ ਇਹ ਤਾਂ ਚੋਰ ਨੇ, ਲੋਕ ਸਾਨੂੰ ਤਾਅਨੇ ਦੇਣਗੇ। ਇਸ ਤਰ੍ਹਾਂ ਜੀ ਮੁੰਡਾ ਕਹਿੰਦਾ ਵੀ ਪਿਤਾ ਜੀ, ਵੀ ਤੁਸੀਂ ਕਿਰਪਾਨ ਲਿਆਓ ਅਤੇ ਮੇਰਾ ਸਿਰ ਵੱਢ ਕੇ ਲੈ ਜਾਓ, ਤਾਂ ਕਿ ਸਵੇਰ ਨੂੰ ਸ਼ਾਹੂਕਾਰ ਨੂੰ ਪਤਾ ਨਾ ਲੱਗੇ ਕਿ ਮੈਂ ਕੌਣ ਸੀ। ਪਹਿਲਾਂ ਤਾਂ ਉਹਦਾ ਪਿਓ ਸੀ ਜਿਹੜਾ ਮੂਸਾ, ਉਹ ਬਹੁਤ ਜ਼ਿਆਦਾ ਰੋਇਆ। ਉਹ ਕਹਿੰਦਾ, ਨਹੀਂ, ਮੈਂ ਇਹ ਨਹੀਂ ਕਰ ਸਕਦਾ। ਉਹ ਕਹਿੰਦਾ, ਪਿਤਾ ਜੀ, ਗੁਰੂ ਮਹਾਰਾਜ ਜੀ ਤੋਂ ਵੱਡਾ ਤਾਂ ਕੋਈ ਨਹੀਂ ਹੈਗਾ। ਜਦ ਅਸੀਂ ਸੱਚੀ ਸ਼ਰਧਾ ਨਾਲ ਉਹਨਾਂ ਲਈ ਇਹ ਸਾਰਾ ਕੁਛ ਕਰ ਰਹੇ ਹਾਂ, ਉਹਨਾਂ ਦੀਆਂ ਉਹੀ ਜਾਣੇ, ਲੇਕਿਨ ਗੁਰੂ ਮਹਾਰਾਜ ਜੀ ਨੂੰ ਪ੍ਰਸ਼ਾਦਾ ਤਾਂ ਜ਼ਰੂਰ ਛਕਾਉਣਾ। ਤਾਂ ਇਸ ਤਰ੍ਹਾਂ ਮੂਸਾ ਕਿਰਪਾਨ ਲਿਆਇਆ ਅਤੇ ਉਹਨੇ ਆਪਣੇ ਪੁੱਤਰ ਦਾ ਸਿਰ ਵੱਢ ਦਿੱਤਾ ਅਤੇ ਸਿਰ ਵੱਢ ਕੇ ਨਾਲ ਲੈ ਗਿਆ। ਉੱਥੇ ਸ਼ਾਹੂਕਾਰ ਜਦੋਂ ਆਇਆ, 4 ਕੁ ਵਜੇ ਦੁਕਾਨ ਖੋਲ੍ਹਦਾ ਸੀ ਉਹ, ਉਹਨੇ ਦੇਖਿਆ ਕਿ ਬਿਨਾਂ ਸਿਰ ਤੋਂ ਉੱਥੇ ਇੱਕ ਚੋਰ ਕੰਧ ਦੇ ਵਿੱਚ ਫਸਿਆ ਹੋਇਆ। ਤਾਂ ਉਹ ਡਰ ਗਿਆ, ਉਸਦੇ ਹੱਥ ਪੈਰ ਕੰਬਣ ਲੱਗੇ ਅਤੇ ਉਹ ਭੱਜ ਗਿਆ ਉੱਥੋਂ। ਤਾਂ ਜਿਹੜਾ ਮੁੰਡੇ ਦਾ ਪਿਓ ਸੀ ਮੂਸਾ, ਉਹ ਦੁਬਾਰਾ ਵਾਪਸ ਆਇਆ। ਉਹਨੇ ਦੇਖਿਆ ਕਿ ਸ਼ਾਹੂਕਾਰ ਤੇ ਡਰ ਕੇ ਭੱਜ ਗਿਆ। ਉਹ ਆਪਣੇ ਮੁੰਡੇ ਦੀ ਜਿਹੜੀ ਦੇਹ ਸੀ ਉਹ ਲੈ ਕੇ ਘਰ ਨੂੰ ਚਲਿਆ ਗਿਆ। ਉਹਨੇ ਉਹਨੂੰ ਮੰਜੇ 'ਤੇ ਪਾਇਆ ਅਤੇ ਸਿਰ ਜਿਹੜਾ ਸੀਗਾ ਉਹ ਨਾਲ ਜੋੜ ਕੇ ਉਵੇਂ ਹੀ ਰੱਖਤਾ ਅਤੇ ਆਪ ਗੁਰੂ ਮਹਾਰਾਜ ਦੇ ਲਈ ਪ੍ਰਸ਼ਾਦਾ ਤਿਆਰ ਕਰਨ ਲੱਗਾ। ਜਦੋਂ ਸ੍ਰੀ ਗੁਰੂ ਮਹਾਰਾਜ ਜੀ ਉਹਨਾਂ ਦੇ ਘਰ ਆਏ ਪ੍ਰਸ਼ਾਦਾ ਛਕਣ ਲਈ, ਤਾਂ ਉਹਨੇ ਉਹਨਾਂ ਦਾ ਸਵਾਗਤ ਕੀਤਾ ਅਤੇ ਉਹਨਾਂ ਨੂੰ ਮਤਲਬ ਇਸ ਗੱਲ ਦੇ ਲਈ ਦਿਖਾਵਾ ਨਹੀਂ ਕੀਤਾ ਕਿ ਉਸਦਾ ਆਪਣਾ ਪੁੱਤਰ ਮਰ ਚੁੱਕਿਆ। ਤਾਂ ਗੁਰੂ ਅਰਜਨ ਪਾਤਸ਼ਾਹ ਜੀ ਨੇ ਕਿਹਾ ਕਿ ਤੁਸੀਂ ਆਪਣੇ ਪੁੱਤਰ ਨੂੰ ਆਵਾਜ਼ ਦਿਓ, ਉਹ ਕਿੱਥੇ ਆ? ਤਾਂ ਮੂਸੇ ਨੇ ਕਿਹਾ ਕਿ ਗੁਰੂ ਮਹਾਰਾਜ ਜੀ, ਉਹ ਠੀਕ ਨਹੀਂ ਹੈਗਾ, ਉਹ ਅੰਦਰ ਪਿਆ, ਉਹ ਬਾਹਰ ਤੱਕ ਨਹੀਂ ਆ ਸਕਦਾ। ਤਾਂ ਸ਼੍ਰੀ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ, ਅਗਰ ਤੂੰ ਨਹੀਂ ਆਵਾਜ਼ ਮਾਰਨੀ ਤਾਂ ਆਵਾਜ਼ ਮੈਂ ਮਾਰ ਲੈਂਦਾ। ਇਸ ਤਰ੍ਹਾਂ ਸ਼੍ਰੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਮੂਸੇ ਦੇ ਪੁੱਤਰ ਸੰਮਣ ਨੂੰ ਆਵਾਜ਼ ਮਾਰੀ ਕਿ ਸੰਮਣ, ਬਾਹਰ ਆ, ਅਸੀਂ ਪ੍ਰਸ਼ਾਦਾ ਛਕਣਾ। ਇਸ ਤਰ੍ਹਾਂ ਜਿਹੜਾ ਸੰਮਣ ਸੀ ਉਹ ਉੱਠ ਕੇ ਬਾਹਰ ਆ ਗਿਆ। ਉਹਦਾ ਪਿਓ ਮੂਸਾ ਦੇਖ ਕੇ ਹੈਰਾਨ ਰਹਿ ਗਿਆ। ਗੁਰੂ ਮਹਾਰਾਜ ਜੀ ਦੀ ਇੰਨੀ ਵੱਡੀ ਸ਼ਕਤੀ ਨੂੰ ਦੇਖ ਕੇ ਉਹ ਹੈਰਾਨ ਰਹਿ ਗਿਆ ਕਿ ਉਸਦਾ ਪੁੱਤਰ ਜਿਉਂਦਾ ਉਸਦੇ ਮੂਹਰੇ ਖੜ੍ਹਾ ਸੀ। ਇਸ ਤਰ੍ਹਾਂ ਜੀ ਉਹਨਾਂ ਨੇ ਰਲ ਕੇ ਗੁਰੂ ਮਹਾਰਾਜ ਜੀ ਨੂੰ ਪ੍ਰਸ਼ਾਦਾ ਛਕਾਇਆ ਅਤੇ ਉਹਨਾਂ ਨੇ ਕਿਹਾ ਕਿ ਗੁਰੂ ਮਹਾਰਾਜ ਜੀ, ਸਾਨੂੰ ਤੁਸੀਂ ਮਾਫ ਕਰ ਦਿਓ, ਸਾਡੇ ਕੋਲ ਇੰਨਾ ਕੁਛ ਨਹੀਂ ਸੀ ਕਿ ਅਸੀਂ ਤੁਹਾਨੂੰ ਪ੍ਰਸ਼ਾਦਾ ਛਕਾ ਸਕਦੇ, ਪਰ ਲੇਕਿਨ ਸਾਡੇ ਅੰਦਰ ਮਨ ਦੇ ਅੰਦਰ ਬਹੁਤ ਸ਼ਰਧਾ ਸੀ ਕਿ ਅਸੀਂ ਵੀ ਤੁਹਾਨੂੰ ਇੱਥੇ ਬੁਲਾਈਏ ਅਤੇ ਪ੍ਰਸ਼ਾਦਾ ਛਕਾਈਏ। ਤਾਂ ਗੁਰੂ ਮਹਾਰਾਜ ਜੀ ਤਾਂ ਜਾਣੀ ਜਾਣ ਸੀ ਸਾਰਾ ਕੁਛ, ਉਹਨਾਂ ਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਉਹ ਇੰਨੇ ਜੋਗੇ ਨਹੀਂ, ਲੇਕਿਨ ਗੁਰੂ ਮਹਾਰਾਜ ਜੀ ਨੇ ਉਹਨਾਂ ਦੀ ਸੱਚੀ ਸ਼ਰਧਾ ਦੇਖੀ, ਉਹਨਾਂ ਦੀ ਸੱਚੀ ਮਿਹਨਤ ਦੇਖੀ, ਜੋ ਕਿ ਉਹ ਸੱਚੀ ਕਿਰਤ ਕਰਦੇ ਸਨ। ਇਸ ਤਰ੍ਹਾਂ ਜੀ ਗੁਰੂ ਮਹਾਰਾਜ ਜੀ ਸੱਚੇ ਪਾਤਸ਼ਾਹ, ਉਹ ਪਰਮਾਤਮਾ ਆਪਣੇ ਉਹਨਾਂ ਸਿੱਖਾਂ ਦੇ ਨਾਲ ਹਮੇਸ਼ਾ ਹੀ ਰਹਿੰਦਾ ਜਿਹੜੇ ਉਸ ਵਾਹਿਗੁਰੂ ਸੱਚੇ ਪਾਤਸ਼ਾਹ 'ਤੇ ਸੱਚੀ ਸ਼ਰਧਾ ਰੱਖਦੇ ਨੇ, ਸੱਚਾ ਪ੍ਰੇਮ ਰੱਖਦੇ ਨੇ, ਕੋਈ ਲੋਕ ਦਿਖਾਵਾ ਨਹੀਂ ਰੱਖਦੇ। ਇੰਨੀ ਤਾਕਤ, ਸਿਰ ਕੱਟਣਾ, ਇਹ ਤੇ ਗੁਰੂ ਦੇ ਸਿੱਖ, ਗੁਰੂ ਦੇ ਸਿੰਘ ਸ਼ਹੀਦ ਹੀ ਕਰ ਸਕਦੇ ਨੇ। ਸਿੰਘਾਂ ਸ਼ਹੀਦਾਂ ਦਾ ਪਹਿਰਾ ਐਵੇਂ ਤੇ ਨਹੀਂ ਲੱਗ ਜਾਂਦਾ, ਕਿਉਂਕਿ ਉਹਨਾਂ ਦੇ ਤਨ ਮਨ ਦੇ ਅੰਦਰ ਗੁਰੂ ਮਹਾਰਾਜ ਜੀ ਸਮਾਏ ਹੁੰਦੇ ਨੇ। ਗੁਰੂ ਮਹਾਰਾਜ ਜੀ ਦੀ ਇੰਨੀ ਵੱਡੀ ਕਿਰਪਾ ਹੁੰਦੀ ਆ ਕਿ ਸਿੰਘਾਂ ਸ਼ਹੀਦਾਂ 'ਤੇ ਜੋ ਵੀ ਉਹਨਾਂ ਨੂੰ ਮੰਨਦਾ, ਜੋ ਵੀ ਉਹਨਾਂ ਸਿੰਘਾਂ ਸ਼ਹੀਦਾਂ ਦਾ ਨਾਂ ਲੈਂਦਾ, ਉਹ ਤਰ ਜਾਂਦਾ, ਕਿਉਂਕਿ ਗੁਰੂ ਮਹਾਰਾਜ ਤੱਕ ਪਹੁੰਚਣ ਦਾ ਇੱਕੋ ਇੱਕ ਰਸਤਾ ਉਹਨਾਂ ਸਿੰਘਾਂ ਸ਼ਹੀਦਾਂ ਨੂੰ ਮੰਨਣਾ, ਉਹਨਾਂ ਦੀ ਹੋਂਦ ਨੂੰ ਸਵੀਕਾਰਨਾ, ਕਿਉਂਕਿ ਸਿੰਘ ਸ਼ਹੀਦ ਕਦੇ ਵੀ ਸ਼ਹੀਦ ਨਹੀਂ ਹੁੰਦੇ, ਉਹ ਤਾਂ ਹਮੇਸ਼ਾ ਹੀ ਅਮਰ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਮੌਤ ਦਾ ਕੋਈ ਡਰ ਨਹੀਂ ਹੁੰਦਾ ਹੈਗਾ। ਇਸ ਤਰ੍ਹਾਂ ਜਿਸ ਦੇ ਮਨ ਦੇ ਅੰਦਰ ਉਹ ਗੁਰੂ ਵਸ ਜਾਵੇ ਨਾ, ਉਹ ਪਰਮਾਤਮਾ ਵਸ ਜਾਵੇ, ਉਸ ਨੂੰ ਮੌਤ ਦਾ ਕੋਈ ਡਰ ਨਹੀਂ ਹੁੰਦਾ, ਕਿਉਂਕਿ ਉਹਨੂੰ ਪਤਾ ਕਿ ਇੰਨਾ ਪਿਆਰ ਗੁਰੂ ਮਹਾਰਾਜ ਦੇ ਪ੍ਰਤੀ ਉਸ ਦੇ ਦਿਲ ਵਿੱਚ ਹੁੰਦਾ ਕਿ ਉਸ ਨੂੰ ਇਹ ਮੌਤ ਵੀ ਤੁੱਛ ਲੱਗਦੀ ਆ। ਇਸ ਤਰ੍ਹਾਂ ਜੀ ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਹਮੇਸ਼ਾ ਜਪਦੇ ਰਹਿਣਾ ਚਾਹੀਦਾ, ਗੁਰੂ ਮਹਾਰਾਜ ਜੀ ਦੀ ਬਾਣੀ ਦਾ ਪਾਠ ਹਮੇਸ਼ਾ ਕਰਦੇ ਰਹਿਣਾ ਚਾਹੀਦਾ, ਤਾਂ ਕਿ ਅਸੀਂ ਆਪਣੇ ਸੁੱਖ ਦੁੱਖ ਗੁਰੂ ਮਹਾਰਾਜ ਜੀ ਦੇ ਨਾਲ ਸਾਂਝੇ ਕਰਦੇ ਰਹੀਏ, ਜਿਸ ਦੇ ਨਾਲ ਕਿ ਸਾਡਾ ਮਨ ਟਿਕਿਆ ਰਹਿੰਦਾ, ਸਾਡੇ ਮਨ ਨੂੰ ਸ਼ਾਂਤੀ ਰਹਿੰਦੀ ਆ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਧੰਨਵਾਦ।